ਗੁਰੂ ਪਿਆਰਿਓ, ਇੱਕ ਆਪਾਂ ਨੂੰ ਵਾਰ-ਵਾਰ ਪਿੰਡਾਂ ਦੇ ਵਿੱਚ ਗੱਲ ਸੁਣਨ ਨੂੰ ਮਿਲਦੀ ਹੈ, ਦੇਖੋ ਜੀ, ਸਾਡੇ ਪਿੰਡ ਦਾ ਜਿਹੜਾ ਬਾਬਾ ਹੈ, ਗ੍ਰੰਥੀ ਸਿੰਘ ਹੈ, ਇਹ ਕਿਤੇ ਤੁਰਿਆ ਜਾਂਦਾ ਸਾਨੂੰ ਫਤਿਹ ਨਹੀਂ ਬੁਲਾਉਂਦਾ। ਬਹੁਤ ਵੀਰਾਂ ਦੇ ਨਾਲ ਇਹ ਐਸੀ ਘਟਨਾ ਘਟਦੀ ਹੈ ਤੇ ਉਹੋ ਜਿਹੇ ਲੋਕ ਜਿਹੜੇ ਨੇ ਉਹ ਗ੍ਰੰਥੀ ਦਾ ਫਿਰ ਵਿਰੋਧ ਕਰਨ ਲੱਗ ਜਾਂਦੇ ਨੇ, ਵੇਖੋ ਜੀ ਸਾਨੂੰ ਤਾਂ ਫਤਿਹ ਨਹੀਂ ਬੁਲਾਈ। ਹੁਣ ਇਹੋ ਜਿਹੇ ਵੀਰਾਂ ਨੂੰ ਮੈਂ ਦੱਸਣਾ ਚਾਹੁੰਦਾ ਹਾਂ, ਜਦੋਂ ਸਵੇਰੇ 3, 3:30 ਵਜੇ ਗ੍ਰੰਥੀ ਸਿੰਘ ਉੱਠਿਆ, ਉੱਠ ਕੇ ਉਹਨੇ 4, 4:15 ਵਜੇ ਪ੍ਰਕਾਸ਼ ਕੀਤਾ ਤੇ ਪ੍ਰਕਾਸ਼ ਕਰਕੇ ਹੁਕਮਨਾਮਾ ਸਾਹਿਬ ਲਿਆ, ਹੁਕਮਨਾਮਾ ਲੈ ਕੇ ਫਤਿਹ ਬੁਲਾਈ। ਕਿਹਨਾਂ ਨੂੰ ਬੁਲਾਈ? ਸਾਰੇ ਨਗਰ ਨੂੰ, ਸਾਰੇ ਨਗਰ ਨੂੰ ਫਤਿਹ ਬੁਲਾਈ। ਫਿਰ ਨਿਤਨੇਮ ਸ਼ੁਰੂ ਹੋਇਆ, ਫਿਰ ਨਿਤਨੇਮ ਦੀ ਸਮਾਪਤੀ ਤੇ ਫਿਰ ਫਤਿਹ ਬੁਲਾਈ। ਕਿਹਨੂੰ ਬੁਲਾਈ? ਸਾਰੇ ਨਗਰ ਨੂੰ। ਫਿਰ ਅਰਦਾਸ ਹੋਈ, ਅਰਦਾਸ ਤੋਂ ਬਾਅਦ ਫਤਿਹ ਬੁਲਾਈ। ਕਿਹਨੂੰ? ਸਾਰੇ ਨਗਰ ਨੂੰ। ਫਿਰ ਮੁੱਖ ਵਾਕ ਲਿਆ, ਫਿਰ ਫਤਿਹ ਬੁਲਾਈ, ਫਿਰ ਸਾਰੇ ਨਗਰ ਨੂੰ। ਫਿਰ ਸਤਨਾਮ ਦਾ ਜਾਪ ਕਰਨ ਤੋਂ ਬਾਅਦ ਫਿਰ ਫਤਿਹ ਬੁਲਾਈ, ਫਿਰ ਕਿਹਨੂੰ? ਸਾਰੇ ਨਗਰ ਨੂੰ। ਹੁਣ ਪੰਜ ਵਾਰ ਤਾਂ ਗ੍ਰੰਥੀ ਸਿੰਘ ਨੇ ਸਵੇਰੇ ਸਵੇਰੇ ਹੀ ਫਤਿਹ ਬੁਲਾ ਦਿੱਤੀ ਤੇ ਫਿਰ ਵੀ ਸਾਡੇ ਮਨਾਂ 'ਚ ਇੰਨਾ ਘੜੰਮ ਚੌਧਰ ਭਰਿਆ ਹੋਇਆ ਏ ਕਿ ਸਾਨੂੰ ਬਾਬਾ ਬੁਲਾਉਂਦਾ ਨਹੀਂ। ਉਹ ਭਾਈ, ਹੁਣ ਤੁਸੀਂ ਜਵਾਬ ਦੇਣਾ, ਉਹਦੀਆਂ ਪੰਜ ਫਤਿਹ ਜਿਹੜੀਆਂ ਬੁਲਾ ਕੇ ਆ ਚੁੱਕਾ ਹੈ ਨਾ ਸਵੇਰ ਦਾ, ਉਹ ਇਕੱਲਾ ਬੈਠਾ ਗੁਰਦੁਆਰੇ, ਉਹਦਾ ਜਵਾਬ ਹੁਣ ਤੁਸੀਂ ਦੇਣਾ ਹੈ। ਤੁਸੀਂ ਅੱਗਿਓਂ ਕਹਿਣਾ ਹੈ, ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗ੍ਰੰਥੀ ਨੇ ਨਹੀਂ ਕਈ ਵਾਰ-ਵਾਰ ਤੁਹਾਡੇ ਅੱਗੇ ਪਿੱਛੇ ਭੱਜੇ ਫਿਰਨਾ ਭਈ ਹੁਣ ਪਹਿਲਾਂ ਗੁਰਦੁਆਰੇ ਬਹਿ ਕੇ ਤੁਹਾਨੂੰ ਸਾਰਿਆਂ ਨੂੰ ਉਠਾਵੇ, ਫਤਿਹ ਬੁਲਾਵੇ ਤੇ ਫਿਰ ਤੁਹਾਡੇ ਗਲੀ 'ਚ ਮਿਲਦਿਆਂ ਨੂੰ ਫਿਰ ਫਤਿਹ ਬੁਲਾਵੇ। ਜੇ ਤੁਹਾਡੇ ਅੰਦਰ ਸ਼ਰਧਾ ਹੈ, ਭਾਵਨਾ ਹੈ, ਜੇ ਸਤਿਕਾਰ ਕਰਦੇ ਜੇ ਤੇ ਤੁਸੀਂ ਵੀ ਬੁਲਾ ਲੋਗੇ, ਕੁਝ ਘਟਣ ਨਹੀਂ ਲੱਗਿਆ। ਪਰ ਸਾਡੇ ਮਨਾਂ 'ਚ ਇੰਨੇ ਕੁ ਵਹਿਮ ਪਏ ਨੇ ਤੇ ਗ੍ਰੰਥੀ ਸਿੰਘ ਨੂੰ ਦੁਖੀ ਕਰਨ ਵਾਸਤੇ ਇਦਾਂ ਦੀਆਂ ਕਹਾਣੀਆਂ ਘੜਦੇ ਰਹਿੰਦੇ ਨੇ ਲੋਕ। ਸੋ ਗੁਰੂ ਕਿਰਪਾ ਕਰੇ, ਗ੍ਰੰਥੀ ਸਿੰਘ ਨੇ ਪੰਜ ਵਾਰ ਸਵੇਰੇ ਫਤਿਹ ਬੁਲਾ ਦਿੱਤੀ ਤੇ ਤਿੰਨ ਚਾਰ ਵਾਰ ਸ਼ਾਮਾਂ ਨੂੰ ਸੋਦਰ ਬਾਣੀ ਦੇ ਜਾਪ ਤੋਂ ਬਾਅਦ ਫਿਰ ਫਤਿਹ ਬੁਲਾ ਦਿੱਤੀ। ਦਿਹਾੜੀ 'ਚ 10 ਵਾਰ ਸਾਰੇ ਨਗਰ ਨੂੰ ਸਪੀਕਰ 'ਚ ਫਤਿਹ ਬੁਲਾਉਣ ਤੋਂ ਬਾਅਦ ਵੀ ਜੇ ਕੋਈ ਇਹ ਕਹਿੰਦਾ ਹੈ ਕਿ ਸਾਨੂੰ ਬਾਬਾ ਜੀ ਫਤਿਹ ਨਹੀਂ ਬੁਲਾਉਂਦੇ, ਤੇ ਫਿਰ ਉਹ ਬਾਬਾ ਜੀ ਦੀ ਗਲਤੀ ਨਹੀਂ, ਉਹ ਅਗਲੇ ਦੀ ਸੋਚ ਦੀ ਗਲਤੀ ਹੈ। ਉਹਨੂੰ ਸੋਚ ਚੇਂਜ ਕਰਨ ਦੀ ਲੋੜ ਹੈ। ਸੋ ਆਪ ਸੰਗਤਾਂ ਨੇ ਦੱਸਣਾ ਕਿ ਇਹ ਵਿਚਾਰ ਆਪਣੀ ਕਿੱਥੋਂ ਤੱਕ ਸਹੀ ਤੁਹਾਨੂੰ ਲੱਗੀ ਹੈ, ਕੀ ਇਹਦੇ ਵਿੱਚ ਗ੍ਰੰਥੀ ਗਲਤ ਹੈ? ਨਹੀਂ ਗਲਤ। ਜਿਨ੍ਹਾਂ ਨੂੰ ਗਲਤ ਲੱਗੇ ਉਹ ਆਪਣਾ ਪੰਜਾਬੀ 'ਚ ਸਹੀ ਕਮੈਂਟ ਕਰਕੇ ਦੱਸੇ।